ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਦਾ ਰੂਪ ਪਿਆਰੀ ਸਾਧ ਸੰਗਤ, ਇਹ ਸਾਡੇ ਸਤਿਕਾਰਯੋਗ ਭਾਜੀ ਸਤਨਾਮ ਸਿੰਘ ਜੀ ਬਟਾਲੇ ਤੋਂ ਜੋ ਸਾਡੇ ਕੋਲ ਆਏ ਨੇ। ਸਾਡੇ ਕੋਲ ਦਵਾਈ ਮਿਲਦੀ ਹੈ ਜੋ ਮਿਰਗੀ ਦੇ ਦੌਰੇ ਦੀ, ਜੋ ਬਿਲਕੁਲ ਫ੍ਰੀ ਵਿੱਚ ਦਿੱਤੀ ਜਾਂਦੀ ਹੈ। ਪਹਿਲਾਂ ਵੀ ਭਾਜੀ ਉਹਨਾਂ ਨੇ ਦਵਾਈ ਖੜੀ ਸੀ ਇੱਕ ਦੋ ਮਰੀਜ਼ਾਂ ਵਾਸਤੇ, ਤੋਂ ਬਿਲਕੁਲ ਠੀਕ ਨੇ। ਔਰ ਇਹਨਾਂ ਨੇ, ਇਹ ਸਾਡੇ ਭਾਈ ਸਾਹਿਬ ਧਾਰੀਵਾਲ ਤੋਂ ਆਏ ਨੇ, ਇਹਨਾਂ ਨੂੰ ਕਿ ਦੱਸ ਪਾਈ ਸੀ ਇਹਨਾਂ ਦੇ ਬੇਟੇ ਨੂੰ ਇਹ ਪ੍ਰੋਬਲਮ ਆ ਤੇ ਅੱਜ ਉਹ ਦਵਾਈ ਲੈਣ ਵਾਸਤੇ ਆਏ ਨੇ। ਇਹ ਦਵਾਈ ਜਿਹੜੀ ਆ ਬਿਲਕੁਲ ਫ੍ਰੀ ਵਿੱਚ ਦਿੱਤੀ ਜਾਂਦੀ ਆ ਔਰ ਇਹ ਦਵਾਈ ਜਿਹੜੀ ਆ ਭੇਡ ਜਾਂ ਬੱਕਰੀ ਦੇ ਦੁੱਧ ਨਾਲ ਖਵਾਈ ਜਾਂਦੀ ਆ ਤੇ ਇਹਦੇ ਨਾਲ ਮਰੀਜ਼ ਬਿਲਕੁਲ ਤੰਦਰੁਸਤ ਹੋ ਜਾਂਦਾ ਆ, ਭਾਵੇਂ ਚਾਹੇ ਕਿੰਨਾ ਵੀ ਪੁਰਾਣਾ ਨੁਕਸ ਹੋਵੇ। ਸੋ ਇਹਦੇ ਵਿੱਚ ਕਿਸੇ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ। ਆਪਣੀ ਸ਼ਰਧਾ ਦੇ ਨਾਲ ਕੋਈ ਕਿਸ ਤਰ੍ਹਾਂ ਦੀ ਕੋਈ ਸੇਵਾ ਪਾਉਣੀ ਚਾਹੁੰਦਾ ਹੈ ਤਾਂ ਪਵਾਈ ਜਾਂਦੀ ਹੈ। ਔਰ ਆਪਾਂ ਵੀਰ ਜੀ ਨਾਲ ਗੱਲ ਕਰਦੇ ਹਾਂ ਕਿ ਦਵਾਈ ਜਿਹੜੀ ਹੈ ਤੁਸੀਂ ਪਹਿਲਾਂ ਵਰਤੀ ਹੈ, ਕਿਵੇਂ ਦੀ
ਦਵਾਈ ਅੱਜ ਤੋਂ ਕੋਈ ਪੰਜ ਸਾਲ ਪਹਿਲਾਂ ਲੈ ਕੇ ਗਏ ਸੀ। ਉਹਨੂੰ ਭੇਡ ਦੇ ਦੁੱਧ ਨਾਲ ਪੂਰਾ ਜਿੱਦਾਂ ਇਹਨਾਂ ਨੇ ਕਿਹਾ ਸੀ ਉੱਦਾਂ ਕੀਤਾ। ਉਹ ਮਰੀਜ਼ ਬਿਲਕੁਲ ਠੀਕ ਆ। ਇੱਕ ਦੀ ਬਜਾਏ ਸਗੋਂ ਦੋ ਮਰੀਜ਼ ਠੀਕ ਆ ਤੇ ਦਵਾਈ ਬਹੁਤ ਵਧੀਆ ਵਾ। ਇਹਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਉਲਾਂਭਾ ਨਹੀਂ ਹੈਗਾ। ਤੇ ਇਸ ਕਰਕੇ ਜਿਹਨੂੰ ਕਿਸੇ ਨੂੰ ਲੋੜ ਹੋਵੇ ਤੇ ਬੰਦਾ ਇਹ ਭੰਗਾਲੀ ਦਾ ਡਾਇਰੈਕਟ ਪੁੱਛ ਕੇ ਆ ਕੇ ਖੜ ਸਕਦਾ।
ਇਹ।